ਸਤਿ ਸ਼੍ਰੀ ਅਕਾਲ ਮੋਹਨ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਪਰਿਵਾਰ ਠੀਕ ਹੈ ਜੀ ਸਭ?
ਹਾਂਜੀ, ਸਭ ਠੀਕ ਠਾਕ ਨੇ, ਵਧੀਆ ਜੀ।
ਹਾਂ ਸਰ ਮੋਹਨ ਸਿੰਘ ਜੀ, ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਅੱਜ ਦੇ ਇਸ ਸਮੇਂ ਦੇ ਵਿੱਚ ਪਰਿਵਾਰਕ ਰਿਸ਼ਤੇ ਬਹੁਤ ਟੁੱਟ ਰਹੇ ਆ। ਪਰਿਵਾਰਕ ਰਿਸ਼ਤਿਆਂ ਵਿੱਚ ਤਰੇੜਾਂ ਨਜ਼ਰੀ ਆਮ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਭੈਣ ਭਰਾ ਨਾਲ ਭਰਾ ਦੀ ਨਹੀਂ ਬਣਦੀ ਭੈਣ ਨਾਲ, ਘਰ ਵਾਲੇ ਦੀ ਘਰ ਵਾਲੇ ਨਾਲ ਨਹੀਂ ਬਣਦੀ, ਮਾਂ ਪਿਓ ਦੀ ਬੱਚਿਆਂ ਨਾਲ ਨਹੀਂ ਬੱਚਿਆਂ ਦੀ ਮਾਂ ਪਿਓ ਨਾਲ ਨਹੀਂ ਬਣਦੀ।
ਬਿਲਕੁਲ ਜੀ। ਬਿਲਕੁਲ ਜੀ।
ਇਹਦੇ ਕੀ ਕਾਰਨ ਹੋ ਸਕਦੇ ਆ ਵੀ ਇਹ ਕਿਉਂ ਇੱਦਾਂ ਹੋ ਰਿਹਾ?
ਸਰ, ਇਹ ਕਾਰਨ ਇਸ ਤਰ੍ਹਾਂ ਕਿ ਦੂਜਾ ਆਪਣਾ ਜਿਹੜੇ ਇੱਕ ਦੂਜੇ ਤੋਂ ਦੂਰ ਰਹਿਣੇ ਸਿੱਖ ਗਏ ਮੋਬਾਇਲ ਦੀ ਖਾਤਰ। ਕੁਛ ਆਪਣੇ ਇੱਕ ਦੂਜੇ ਮੇਲ ਮਿਲਾਪ ਘਟੇ ਹੋਏ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੇਲ ਮਿਲਾਪ ਘਟੇ ਹੋਏ, ਨਾ ਕੋਈ ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੈ ਅੱਜ ਕੱਲ੍ਹ ਜ਼ਮਾਨੇ ਦੇ ਵਿੱਚ, ਅਤੇ ਨਾ ਹੀ ਕੋਈ ਆਪਣਾ, ਨਾ ਕੋਈ ਆਪਣੇ ਰਿਸ਼ਤੇਦਾਰ ਨੂੰ ਚੰਗੀ ਤਰ੍ਹਾਂ ਜਾਂਦਾ ਕੋਈ ਅਤੇ ਨਾ ਹੀ ਕੋਈ ਆਉਂਦਾ ਵਾ।
ਠੀਕ ਹੈ ਜੀ।
ਇਸ ਕਰਕੇ ਵੀ ਨਾ ਕੋਈ ਖੁਸ਼ੀ ਹੈ ਇੰਨਾ ਜ਼ਿਆਦਾ ਬੈਠ ਕੇ ਇੱਕ ਦੂਜੇ ਨਾਲ।
ਠੀਕ ਹੈ ਜੀ।
ਪਹਿਲਾਂ ਪੁਰਾਣਿਆਂ ਸਮਿਆਂ ਦੇ ਵਿੱਚ ਕਿੰਨੇ ਕਿੰਨੇ ਰਿਸ਼ਤੇ ਕਿੰਨੇ ਕਿੰਨੇ ਮਜ਼ਬੂਤ ਹੁੰਦੇ ਸੀ।
ਠੀਕ ਹੈ ਜੀ। ਹਾਂਜੀ, ਪੁਰਾਣੇ ਸਮਿਆਂ ਵਿੱਚ ਦੇਖੋ ਆਪਾਂ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਵੀ ਛੱਡ ਕੇ, ਆਪਣੇ ਸਹੁਰਿਆਂ ਸਾਲਿਆਂ ਨੂੰ ਵੀ ਛੱਡ ਕੇ, ਆਪਣੇ ਮਾਮਿਆਂ ਨਾਨਿਆਂ ਤੱਕ ਵੀ ਮਿਲਦੇ ਸੀ।
ਵਰਤਦੇ ਸੀਗੇ, ਵਰਤਦੇ ਸੀਗੇ।
ਪਰ ਹੁਣ ਉਹ ਗੱਲਾਂ ਨਹੀਂ ਰਹੀਆਂ। ਇਹਦਾ ਕੀ ਕਾਰਨ ਹੈ ਮੇਨ?
ਹੁਣ ਸਰ ਖੂਨ ਹੀ ਸਫੈਦ ਹੋ ਗਏ ਨੇ ਜ਼ਿਆਦੇ।
ਠੀਕ ਹੈ ਜੀ।
ਖੂਨ ਸਫੈਦ ਹੋ ਗਏ ਕਰਕੇ, ਇਸ ਕਰਕੇ ਉਹ ਫਿਰ ਉਹ ਸੋਚਦੇ ਆ ਵੀ ਮੈਂ ਉਹ ਤੋਂ ਦੂਰ ਰਵਾਂ, ਉਹ ਕਹਿੰਦਾ ਮੈਂ ਉਹ ਤੋਂ ਦੂਰ ਰਵਾਂ।
ਬਿਲਕੁਲ ਬਿਲਕੁਲ।
ਇਸ ਕਰਕੇ ਬਹੁਤ ਔਖਾ ਜੀ ਹੁਣ ਆਹ ਆਉਣ ਵਾਲਾ ਸਮਾਂ।
ਦੇਖੋ ਜਿਹੜੇ ਜਿੱਦਾਂ ਹੁਣ ਆਪਣੇ ਘਰ ਵਾਲੇ ਦੀ ਘਰ ਵਾਲੇ ਨਾਲ ਨਹੀਂ ਬਣਦੀ, ਉਹਨਾਂ ਦੇ ਵਿੱਚ ਤਣਾਅ ਹੈ, ਕਿਹੜੀ ਚੀਜ਼ ਦੀ ਕਮੀ ਹੋ ਸਕਦੀ ਹੈ?
ਬਿਲਕੁਲ ਜੀ।
ਇਹ ਵਿਸ਼ਵਾਸ ਦੀ?
ਵਿਸ਼ਵਾਸ, ਕੁਛ ਗੁੱਸਾ।
ਗੁੱਸਾ, ਹਾਂਜੀ।
ਗੁੱਸਾ, ਤਣਾਅ ਵੱਧ ਜਾਂਦਾ ਗੁੱਸੇ ਦਾ।
ਮੈਂ ਇਸ ਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰਨਾ ਚਾਹੁੰਦਾ ਵੀ ਮੋਬਾਇਲ ਵੀ ਹੋ ਸਕਦਾ ਇੱਕ ਕਾਰਨ, ਜਿਹੜਾ ਮੋਬਾਇਲ ਆਪਾਂ ਚਲਾਉਂਦੇ ਹਾਂ ਜ਼ਿਆਦਾ ਨਾ ਇਕੱਲੇ ਰਹਿ ਕੇ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹਦੇ ਬਾਰੇ ਗੱਲ ਕਰੋ ਜਰਾ ਖੁੱਲ੍ਹ ਕੇ।
ਮੋਬਾਇਲ ਚਲਾਓ, ਆਪਣੀ ਜ਼ਰੂਰਤ ਦੇ ਮੁਤਾਬਕ ਚਲਾਓ।
ਠੀਕ ਹੈ ਜੀ।
ਅਤੇ ਇਸ ਤਰ੍ਹਾਂ ਵੀ ਸਾਰਾ ਦਿਨ ਮੋਬਾਇਲ ਹੀ ਦੇਖੀ ਜਾਂਦੇ ਆ, ਜਾਂ ਕਈ ਵਾਰੀ ਦੇਖਿਆ ਹੈ ਬੱਸ ਦੇ ਵਿੱਚ ਵੀ ਬੈਠੇ ਹੁੰਦੇ ਆ, ਮੋਬਾਇਲ ਹੀ ਦੇਖੀ ਜਾਣਾ, ਕੋਈ ਕਿਸੇ ਨਾਲ ਗੱਲ ਨਹੀਂ ਕੋਈ ਕਰਨੀ ਵਧੀਆ ਚੀਜ਼ ਵੀ।
ਹਾਂਜੀ। ਠੀਕ ਹੈ ਜੀ।
ਕੋਈ ਇੱਕ ਤਾਂ ਦੁੱਖ ਸੁੱਖ ਪੁੱਛੋ, ਕੀ ਹਾਲ ਚਾਲ ਨੇ, ਕੀ ਹਿਸਾਬ ਕਿਤਾਬ ਹੈ, ਮਤਲਬ ਵੀ ਆਉਣਾ ਜਾਣਾ ਕਿਸ ਤਰ੍ਹਾਂ।
ਬਿਲਕੁਲ ਬਿਲਕੁਲ। ਜਾਣੀ ਮੋਬਾਇਲ ਸਾਨੂੰ ਇਕੱਲਾ ਰਹਿਣਾ ਸਿਖਾ ਤਾ ਮੋਬਾਇਲ ਨੇ।
ਇਕੱਲਾ, ਹਾਂ ਬਿਲਕੁਲ ਜੀ, ਇਕੱਲਾ।
ਅਸੀਂ ਮੋਬਾਇਲ ਦੀ ਦੁਨੀਆ ਵਿੱਚ ਗੁਆਚ ਗਏ ਤਾਂ ਆਪਣੇ ਰਿਸ਼ਤਿਆਂ ਨੂੰ ਭੁੱਲ ਗਏ ਹਾਂ।
ਬੰਦ ਕਮਰੇ ਦੇ ਵਿੱਚ ਇਕੱਲੇ ਰਹਿ ਕੇ ਖੁਸ਼ ਆ ਵੀ ਮੋਬਾਇਲ ਮੈਂ ਚਲਾਵਾਂ ਆਪਣਾ।
ਹਾਂ, ਦੇਖੋ ਬੱਚਿਆਂ ਤੋਂ ਵੀ ਮੋਬਾਇਲ ਖੋਹੀਦਾ, ਉਹ ਲੜਦੇ ਆ ਸਾਡੇ ਨਾਲ, ਝਗੜਦੇ ਆ, ਉਹਨਾਂ ਦੇ ਸੁਭਾਅ ਹੀ ਝੜਕਾਲੂ ਜਿਹੇ ਬਣ ਗਏ ਆ।
ਝੜਕਾਲੂ ਬਣ ਕੇ ਉਹਨੂੰ ਗੁੱਸਾ ਆਉਂਦਾ।
ਜਾਣੀ ਕਿ ਜਦੋਂ ਮੋਬਾਇਲ ਖੋਲ੍ਹ ਕੇ ਕੰਮ ਕਹੀਦਾ, ਪੈਂਦੇ ਆ ਅੱਗਿਓਂ ਬੱਚੇ ਮਾਂ ਪਿਓ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਬਹੁਤ ਵੱਡਾ ਕਾਰਨ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਮੋਬਾਇਲ ਤਾਂ ਇਹ ਆ ਵੀ ਥੋੜ੍ਹਾ ਜਿਹਾ ਮੈਂ ਤਾਂ ਸੋਚਦਾ ਬੱਚੇ ਵੀ ਦੂਰ ਰਹਿਣ ਇਸ ਚੀਜ਼ ਤੋਂ, ਵੀ ਉਹਨਾਂ ਤਾਂ ਹੀ ਪਿਆਰ ਵਧੇਗਾ ਨਾ।
ਹੂੰ।
ਫਾਦਰ ਫਾਦਰ ਸਾਹਿਬ ਕੋਲ ਬੈਠਣਾ ਚਾਹੀਦਾ, ਮਾਂ ਪਿਓ ਕੋਲ ਬੈਠਣਾ ਚਾਹੀਦਾ ਇਹਨਾਂ ਨੂੰ, ਵੀ ਉਹਨਾਂ ਦੀਆਂ ਗੱਲਾਂ ਸੁਣੋ।
ਬਿਲਕੁਲ ਬਿਲਕੁਲ। ਹਾਂਜੀ। ਹਾਂਜੀ ਹਾਂਜੀ।
ਅਤੇ
ਅੱਗੇ ਪਹਿਲਾਂ ਪਹਿਲ ਦੇਖੋ ਦਾਦੀਆਂ ਕਹਾਣੀਆਂ ਸੁਣਾਉਂਦੀਆਂ, ਮੋਬਾਇਲ ਨਹੀਂ ਹੁੰਦੇ ਸੀ ਤਾਂ, ਤੇ ਚਿੱਠੀਆਂ ਪਾਉਂਦੇ ਸੀ ਆਪਾਂ ਇੱਕ ਦੂਜੇ ਨੂੰ, ਪਿਆਰ ਕਿੰਨਾ ਸੀ।
ਬਿਲਕੁਲ ਬਿਲਕੁਲ ਬਿਲਕੁਲ। ਚਿੱਠੀਆਂ, ਹਾਂ, ਬਹੁਤ ਜ਼ਿਆਦਾ ਸੀ ਉਦੋਂ ਚਿੱਠੀਆਂ।
ਉਦੋਂ ਕਿਸੇ ਤੋਂ ਪੜ੍ਹਾਉਣ ਜਾਂਦੇ ਸੀਗੇ। ਹੁਣ ਤਾਂ ਚਲੋ ਘਰੋਂ ਬੱਚੇ ਪੜ੍ਹ ਲਿਖ ਗਏ ਆ, ਹੁਣ ਘਰੇ ਕਰ ਲੈਂਦੇ ਸਾਰਾ ਕੁਛ।
ਹਾਂ ਬਿਲਕੁਲ। ਆਹ ਜਦ ਕਿ ਸੁਧਾਰ ਹੋਣਾ ਚਾਹੀਦਾ ਸੀ ਇਹ ਗੱਲਾਂ ਵਿੱਚ ਪੜ੍ਹਾਈ ਦਾ, ਜਾਣੀ ਕਿ ਬੱਚੇ ਸਾਰੇ ਪੜ੍ਹ ਲਿਖ ਗਏ ਸੀ।
ਹਾਂਜੀ।
ਅਤੇ ਉਹ ਇਹ ਗੱਲਾਂ ਵਿੱਚ ਸੁਧਾਰ ਹੋਣਾ ਚਾਹੀਦਾ ਸੀ ਸਗੋਂ ਵੀ ਜਾਣੀ ਕਿ ਆਪਣੇ ਘਰ ਵਿੱਚ ਚਿੱਠੀ ਪੱਤਰ ਪੜ੍ਹ ਲੈਂਦੇ ਹਾਂ, ਲੇਖ ਪੜ੍ਹ ਲੈਂਦੇ ਹਾਂ, ਸਭ ਕੁਝ ਜਿੱਦਾਂ ਮੋਬਾਇਲ ਯੁੱਗ ਆ ਗਿਆ।
ਸੁਧਾਰ ਹੋਣਾ ਚਾਹੀਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਇਸ ਦਾ ਮੋਬਾਇਲ ਦਾ ਅਸਰ ਬਿਲਕੁਲ ਉਲਟ ਹੋ ਗਿਆ।
ਉਲਟ ਹੋ ਗਿਆ, ਉਲਟ ਹੋ ਗਿਆ, ਬਿਲਕੁਲ ਉਲਟ ਹੋ ਗਿਆ ਜੀ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਬਿਲਕੁਲ, ਇਹ ਮੋਬਾਇਲ ਵੀ ਇੱਕ ਬਹੁਤ ਵੱਡਾ ਕਾਰਨ ਆ।
ਕਾਰਨ ਹੈ ਜੀ।
ਮੋਬਾਇਲ ਨੂੰ ਉਸ ਤਰੀਕੇ ਨਾਲ ਯੂਜ ਕੀਤਾ ਜਾਵੇ ਜਿੰਨੀ ਕੁ ਲੋੜ ਆ।
ਲੋੜ ਆ, ਹਾਂਜੀ ਹਾਂਜੀ।
ਹਾਂਜੀ, ਬਿਲਕੁਲ, ਨਹੀਂ ਤਾਂ ਇਹ ਮੋਬਾਇਲ ਜ਼ਿਆਦਾ ਦੇਖਣਾ ਵੀ ਇਹ ਆਪਣੇ ਸਰੀਰ ਲਈ ਵੀ ਮਾੜਾ ਔਰ ਪਰਿਵਾਰਕ ਰਿਸ਼ਤਿਆਂ ਵਿੱਚ ਵੀ ਤਣਾਅ ਪੈਦਾ ਕਰਦਾ।
ਅੱਖਾਂ ਵਾਸਤੇ ਬਹੁਤ ਮਾੜਾ ਹੈ। ਹਾਂਜੀ ਹਾਂਜੀ, ਅੱਖਾਂ ਵਾਸਤੇ ਬਹੁਤ ਮਾੜਾ ਹੈ।
ਬਹੁਤ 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 ਧੰਨਵਾਦ Mohan Singh ji.
Okay sir, thank you.